ਸਤਿ ਸ਼੍ਰੀ ਅਕਾਲ ਬਾਈ ਜੀ, ਆਪਣਾ ਨਾਮ ਐਡਰੈਸ ਦੱਸਿਓ ਜੀ।
ਸਤਿ ਸ੍ਰੀ ਅਕਾਲ ਜੀ। ਅ ਮੈਂ ਮੇਰਾ ਨਾਮ ਹੈ ਜੀ ਚਤਵੰਤ ਸਿੰਘ ਕਾਲਾ, ਨੰਬਰ ਹੈ ਛਿਆਸੀ ਨੌਂ ਨੌਂ ਦੋ ਦੋ ਇੱਕ ਛੇ ਇੱਕ ਉਣੰਜਾ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ।
ਠੀਕ ਹੈ।
ਆਪਾਂ ਮੱਝਾਂ ਦੇ ਜੋ ਭਾਰ ਪੈਂਦਾ, ਗਾਵਾਂ ਹੋਣ, ਮੱਝਾਂ ਹੋਣ, ਅਫਸਰ ਝੋਟੀ ਹੋਵੇ, ਉਹਦੀ ਗਰੰਟੀ ਨਾਲ ਦਵਾਈ ਦਿੰਦੇ ਆ।
ਠੀਕ ਹੈ।
ਤਿੰਨ ਦਿਨਾਂ ਬਾਅਦ ਆਪਣੀ ਦਵਾਈ ਬਘਿਆੜੀ ਜਾਂ ਟਾਂਕੇ ਲਹਾਂਦੀ ਹੈ ਤੇ ਅਗਲਾ ਵੀਡੀਓ ਬਣਾ ਕੇ ਦਵਾਈ ਦੇਵੇ, ਨਾ ਬੰਦ ਹੋਵੇ ਕਿਸੇ ਪਸ਼ੂ ਦਾ ਭਾਰ, ਆਪਾਂ ਉਹਦੇ ਲਾ ਉਹਦਾ ਕਿਰਾਇਆ ਵਾਪਸ ਕਰ ਦਾਂਗੇ, ਪੈਸੇ ਤਾਂ ਮਨ ਵਾਪਸ ਕਰਨੇ ਹੀ ਕਰਨੇ। ਇਹ ਆਪਣੀ ਗਰੰਟੀ ਹੈ ਜੀ ਇਹਦੀ।
ਠੀਕ ਹੈ। ਇਹ ਆਪਣਾ ਘਰ ਦਾ ਨੁਕਤਾ ਤਿਆਰ ਕਰਿਆ ਵਾ?
ਹਾਂਜੀ, ਘਰ ਦਾ ਨੁਕਤਾ ਜੀ। ਬਾਰਾਂ ਚੀਜ਼ਾਂ ਤੋਂ ਇਹ ਦਵਾਈ ਬਣੀ ਹੈ, ਕੋਈ ਇਹਦਾ ਸਾਈਡ ਇਫੈਕਟ ਨਹੀਂ।
ਠੀਕ ਹੈ।
ਮੱਝ ਹੋਵੇ, ਗਾਂ ਹੋਵੇ, ਅਫਸਰ ਝੋਟੀ ਹੋਵੇ, ਜਾਣੀ ਕਿ ਸੀਰੀਅਸ ਕੇਸ ਨੂੰ ਵੀ ਹੱਲ ਕਰ ਦਿੰਦੀ ਹੈ। ਜਿਹੜਾ ਨਾਰਮਲ ਉਹ ਤਾਂ ਗੱਲ ਹੀ ਕੁਛ ਨਹੀਂ ਗੀ। ਚਾਹੇ ਟਾਂਕੇ ਲੱਗੇ ਹੋਣ, ਬਘਿਆੜੀ ਪਾਈ ਹੋਵੇ, ਤਿੰਨ ਦਿਨਾਂ ਬਾਅਦ ਖੁਲਾਉਂਦੀ ਹੈ।
ਠੀਕ ਹੈ। ਤਿੰਨ ਦਿਨ ਦਵਾਈ ਦੇਣੀ ਪੈਂਦੀ ਹੈ?
ਹਾਂ, ਤਿੰਨ ਦਿਨ ਦਵਾਈ ਦੇ ਕੇ ਰਿਜ਼ਲਟ ਹੈ ਤਿੰਨ ਦਿਨਾਂ ਦਾ, ਪਰ ਟ੍ਰੀਟਮੈਂਟ ਦੇ ਥੋੜਾ ਜਿਹਾ ਟਾਈਮ ਲੱਗਦਾ ਹੈਗਾ ਫੁੱਲ ਟ੍ਰੀਟਮੈਂਟ ਦੇ ਵੀ। ਤਿੰਨ ਦਿਨਾਂ ਬਾਅਦ ਰਿਜ਼ਲਟ ਦਿਖਾਉਂਦੀ ਕਿਰਾ ਬੰਦ ਕਰ ਦਿੰਦੀ ਹੈ ਵੀ।
ਇਹਦਾ ਰੇਟ ਕੀ ਹੈ ਦਵਾਈ ਦਾ?
ਰੇਟ ਜੀ ਪੰਜ ਸੌ ਤੋਂ ਲੈ ਕੇ ਪੱਚੀ ਸੌ ਤੱਕ ਦੀ ਲੱਗ ਸਕਦੀ ਹੈ।
ਠੀਕ ਹੈ।
ਤੇ ਉਹ ਟਾਈਮ ਦੇ ਹਿਸਾਬ ਨਾਲ ਤੇ ਕੇਸ ਦੇ ਹਿਸਾਬ ਨਾਲ ਵੀ ਕਿੰਨਾ ਕੁ ਟਾਈਮ ਪਿਆ ਪਸ਼ੂ ਦਾ, ਸੂਈ ਹੋਈ ਹੈ ਜਾਂ ਸੂਣ ਵਾਲੀ ਹੈ, ਰੱਖਣੀ ਹੈ ਜਾਂ ਵੇਚਣੀ ਹੈ। ਕਈ ਵੀਰ ਪੰਜ ਸੌ ਦੀ ਵੀ ਲੈ ਕੇ ਜਾਂਦੇ ਆ, ਕਈ ਵੀਰ ਪੱਚੀ ਸੌ ਦੀ ਵੀ।